ਸਭ ਤੋਂ ਪਹਿਲਾਂ ਤੁਹਾਡੇ Star Baaz News ਦਾ ਮੈਂ ਚੈਨਲ ਦਾ ਮਤਲਬ ਧੰਨਵਾਦ ਕਰਦਾ ਜੀ। ਇੰਨਾ ਵੱਡਾ ਚੈਨਲ ਹੈ, ਇੰਨਾ ਪਪੂਲਰ ਚੈਨਲ ਹੈ। ਮੈਨੂੰ ਕਈ ਵਾਰੀ ਅਮਰੀਕਾ ਤੋਂ ਟੈਲੀਫੋਨ ਆਉਂਦਾ ਹੈ, ਕੈਨੇਡਾ ਤੋਂ ਟੈਲੀਫੋਨ ਆਉਂਦਾ, ਕਹਿੰਦੇ Star Baaz News ਦੇ ਜਿਹੜੇ ਮਤਲਬ ਐਡੀਟਰ ਹੈ, ਇਹ ਕੌਣ ਨੇ? ਮੈਂ ਕਿਹਾ ਜੀ, ਇਹ ਬਹੁਤ ਕਮਾਲ ਬੰਦੇ ਨੇ। ਉਹਨਾਂ ਦੀ ਮੈਂ ਤੁਹਾਨੂੰ ਫੋਟੋ ਭੇਜੂਗਾ, ਤੁਸੀਂ ਫੋਟੋ ਵੇਖ ਕੇ ਨਾਲ ਵੀ ਹੱਸੋਗੇ।
ਹਾਂ, ਬਿਲਕੁਲ, ਕਿਆ ਬਾਤ ਹੈ।
ਸੈਕਿੰਡਲੀ ਗੱਲ, ਲੈ ਵੀ ਦੀਵਾਲੀ ਦੀਆਂ ਮੁਬਾਰਕਾਂ, ਵਿਸ਼ਵਕਰਮਾ ਡੇ ਦੀਆਂ ਮੁਬਾਰਕਾਂ, ਬੰਦੀ ਛੋੜ ਦੀਆਂ ਮੁਬਾਰਕਾਂ।
ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਜਿਹੜਾ ਮਾਨ ਸਨਮਾਨ ਹੈ ਜਿਹੜਾ ਮੈਂ ਰਾਜੂ ਕੰਡੇ ਨੂੰ ਕਰ ਰਿਹਾ, ਇਹ ਬਹੁਤ ਇੱਕ ਪੁਰਾਣੀ ਗੱਲ ਹੈ। ਮੈਂ ਸ਼ਾਇਦ ਕਿਸੇ ਤੁਹਾਡੇ ਪੱਤਰਕਾਰਾਂ ਨੂੰ ਨਹੀਂ ਪਤਾ। ਮੇਰਾ ਇਹ ਬੰਦੇ ਦਾ ਅੱਜ ਦਾ ਸਹਿਕਾਰ ਨਹੀਂ ਹੈ। ਇਹਦਾ ਜਿਹੜਾ ਮਾਮਾ ਸੀਗਾ ਆਪਣੇ ਜਗਜੀਤ ਕੰਡਾ, ਉਹ ਜਗਜੀਤ ਕੰਡੇ ਨੇ ਮੈਨੂੰ ਆਪਦੇ ਨਾਲ ਮੋਢੇ ਚੱਕ ਕੇ, ਬਾਹਾਂ ਤੇ ਚੱਕ ਕੇ ਪੜ੍ਹਾਇਆ। ਇਹ ਉਹਨਾਂ ਦੀ ਸੰਤਾਨ, ਉਹਨਾਂ ਦੇ ਔਲਾਦ ਨੇ। ਇਹ ਇਹਦੀ ਮੰਮੀ ਵਗੈਰਾ ਵੀ ਸਾਡੇ ਕੋਲ ਸੰਪਰਕ ਦੇ ਵਿੱਚ ਸੀਗੇ। ਅਸੀਂ ਇਹ ਪਰਿਵਾਰ ਨਾਲ ਘੱਟੋ ਘੱਟ 40 ਸਾਲ ਪਹਿਲਾਂ ਦੇ ਮੇਰੇ ਲਿੰਕ ਹੈ। ਇਹਨਾਂ ਦੇ ਸ਼ਾਇਦ ਮਤਲਬ ਪੈਦਾ ਹੋਣ ਤੋਂ ਮਤਲਬ ਪਹਿਲਾਂ ਦੇ ਲਿੰਕ ਹੋ ਸਕਦੇ ਮੇਰੇ ਹਿਸਾਬ ਨਾਲ। ਤੇ ਮੈਂ ਸ਼ੁਕਰਗੁਜ਼ਾਰ ਹਾਂ ਵੀ ਇਹਦੇ ਯਾਰ ਸਾਡੇ ਬੱਚੇ, ਸਾਡੇ ਜਿਹੜੇ ਬੱਚੇ ਹੈ ਕੱਲ੍ਹ ਦੇ ਪੈਦਾ ਹੋਏ, ਅੱਜ ਅਸਮਾਨਾਂ ਨੂੰ ਛੂਹ ਰਹੇ। ਰਾਜੂ ਕੰਡੇ ਦੀ ਪੱਤਰਕਾਰੀ, ਮੈਂ ਕੱਲਾ ਨਹੀਂ ਬੰਦਾ ਪ੍ਰਸ਼ੰਸਾ ਕਰ ਰਿਹਾ, ਇਹਨਾਂ ਦੀ ਪ੍ਰਸ਼ੰਸਾ ਮਤਲਬ ਸ਼ੁਰੂ ਵਰਲਡ ਦੇ ਵਿੱਚ ਹੋ ਰਹੀ ਹੈ। ਇੱਕ ਐਸਾ ਪੱਤਰਕਾਰ ਜਿਹੜਾ ਕਿ ਮਤਲਬ ਜਿਵੇਂ ਕਿ ਜ਼ਮੀਨ ਤੋਂ ਉੱਠ ਕੇ ਅੱਜ ਅਸਮਾਨ ਤੇ ਜਾ ਰਿਹਾ ਹੈ। ਇਹਨਾਂ ਦਾ ਖਾਸ ਕਰਕੇ ਇਹ ਜਿਹੜਾ ਨਾ, ਖਾਸ ਕਰਕੇ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਵੀ ਇਹ ਕੋਈ ਵੀ ਖਬਰ ਚਲਾਉਂਦੇ, ਕਿਸੇ ਹੋਰ ਚੈਨਲ ਦੇ ਕੋਈ 50 ਵਿਊ ਆ ਗਏ, ਕਿਸੇ 100 ਆ ਗਏ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇਹਨਾਂ ਦੇ ਵਿਊ ਜਾਂਦੇ ਨੇ। ਮੈਂ ਇਹਨਾਂ ਨੂੰ ਬਹੁਤ ਧੰਨਵਾਦੀ ਹਾਂ ਵੀ ਇਹ ਬੰਦਾ ਜਿਹੜਾ ਹੈ ਗਰਾਊਂਡ ਫਲੋਰ ਤੋਂ ਉੱਠ ਕੇ ਅਸਮਾਨ ਤੇ ਗਿਆ। ਮੈਂ ਇਹਨਾਂ ਨੂੰ ਆਸ਼ੀਰਵਾਦ ਦਿੰਦਾ, ਪਰਮਾਤਮਾ ਚੜ੍ਹਦੀ ਕਲਾ 'ਚ ਰਵੇ। ਬਾਕੀ ਦਾ ਦੀਵਾਲੀਆਂ ਮਤਲਬ ਰੋਜ਼, ਮਤਲਬ ਜਿਵੇਂ ਕਹਿੰਦੇ ਰੋਜ਼ ਹੀ ਦੀਵਾਲੀਆਂ ਮਨਾਈਏ ਤੇ ਆਪਾਂ ਮਤਲਬ ਇੱਕ ਦੂਜੇ ਨਾਲ ਜਿਵੇਂ ਕਿ ਹਾਸੇ ਖੇਡਦੇ ਰਹੀਏ, ਫਿਰ ਆਪਣਾ ਕਰਦੇ ਰਹੀਏ। ਇਹਦੇ ਬਿੱਟਾ ਨਰੂਲਾ ਪੰਜਾਬ ਦੇ ਧੰਨਵਾਦ ਜੀ।
ਨੇ ਬਿੱਟਾ ਨਰੂਲਾ ਜੀ, ਤਾਂ ਉਹ ਦੀਵਾਲੀ ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਨੇ, ਆਓ ਆਪਾਂ ਜਾਣਦੇ ਹਾਂ। ਸਰ, ਕੀ ਕਹਿਣਾ ਚਾਹੋਗੇ ਦੀਵਾਲੀ ਦੇ ਸ਼ੁਭ ਮੌਕੇ ਤੇ?
ਦੀਵਾਲੀ ਦੀਆਂ ਆਲ ਵਰਗ ਨੂੰ, ਹਰ ਤਰ੍ਹਾਂ ਦੇ ਮਤਲਬ ਬੰਦੇ ਨੂੰ, ਇਨਸਾਨ ਛੋਟੇ ਨੂੰ, ਵੱਡੇ ਨੂੰ, ਮੈਂ ਦੀਵਾਲੀ ਦੀ ਮੁਬਾਰਕ ਦਿੰਦਾ ਹੈਗਾ। ਦੀਵਾਲੀ ਬੜੀ ਖੁਸ਼ੀ ਨਾਲ ਮਨਾਓ, ਪਰ ਪਟਾਕਿਆਂ ਦੇ ਮਤਲਬ ਰਹਿਤ ਮਨਾਓ, ਗਰੀਨ ਦੀਵਾਲੀ ਮਨਾਓ। ਜੇ ਅਗਰ ਥੋੜ੍ਹੇ ਮੋਟੇ ਪਟਾਕੇ ਚਲਾਣੇ ਹੈ, ਮਾਂ ਬਾਪ ਦੀ ਨਿਗਰਾਨੀ ਦੇ ਵਿੱਚ ਚਲਾਓ। ਇਸ ਕਰਕੇ ਜਿਹੜੇ ਪਟਾਕੇ ਆ, ਪਟਾਕੇ ਖਤਰਨਾਕ ਘਾਤਕ ਹੁੰਦੇ ਆ, ਇਸ ਕਰਕੇ ਥੋੜ੍ਹੇ ਜਿਹੇ ਮਤਲਬ ਧਿਆਨ ਨਾਲ ਚਲਾਓ, ਹੋ ਸਕਦਾ ਵੀ ਬਹੁਤ ਘੱਟ ਚਲਾਓ। ਤੇ ਬਾਕੀ ਜਿਹੜੀ ਧਨ ਲక్ష్ਮੀ ਹੈ, ਉਹ ਜਿਹੜੇ ਧਨ ਲక్ష్ਮੀ ਨੇ ਮਤਲਬ ਜਿਵੇਂ ਕਹਿੰਦੇ ਆਪਣੇ ਦੀਵਾਲੀ ਦੇ ਮਤਲਬ ਆਉਣਾ ਹੁੰਦਾ ਹੈ। ਅਗਰ ਅਸੀਂ ਪੂਜਾ ਕਰਾਂਗੇ, ਪਾਠ ਕਰਾਂਗੇ, ਧਨ ਲక్ష్ਮੀ ਸਾਡੇ ਕੋਲ ਜ਼ਰੂਰ ਆਊਗੀ। ਹਰ ਬੰਦੇ ਨੂੰ ਧਨ ਲక్ష్ਮੀ ਦੀ ਜ਼ਰੂਰਤ ਹੈਗੀ ਹੈ। ਬਾਕੀ ਖਾਸ ਕਰਕੇ ਮੈਂ ਮਤਲਬ ਅੱਜ ਬਹੁਤ ਮਤਲਬ ਖੁਸ਼ੀ ਮਹਿਸੂਸ ਕਰ ਰਿਹਾ ਹਾਂ। ਲੈ ਵੀ 2-4 ਮਹੀਨੇ ਤੋਂ ਜਿਵੇਂ ਕਹਿੰਦੇ ਆ, ਮਤਲਬ ਜਿਵੇਂ ਕਹਿੰਦੇ ਮਾਰਕੀਟ ਦੇ ਵਿੱਚ ਆਏ ਰਾਜਾ ਸ਼ਰਮਾ ਜੀ, ਅੱਜ ਇਹਨਾਂ ਨੇ ਇੰਨਾ ਵੱਡਾ ਮਕਾਮ ਬਣਾ ਲਿਆ। ਮੈਨੂੰ ਧਰਮਿੰਦਰ ਦਾ ਮੁੰਡਾ ਸੰਨੀ ਦਿਓਲ ਪੁੱਛਦਾ, ਕਹਿੰਦਾ, "ਯਾਰ, ਤੁਹਾਡੇ ਕੋਟਕਪੂਰੇ ਇੱਕ ਰਾਜਾ ਹੈ।"
ਵਾਹ ਜੀ ਵਾਹ, ਕੀ ਬਾਤ ਹੈ!
ਮੇਰੇ ਉਹਦੇ ਨਾਲ ਲਿੰਕ ਹੈਗੇ, ਸੰਨੀ ਦਿਓਲ ਨਾਲ, ਬੋਬੀ ਦਿਓਲ ਨਾਲ ਮੇਰੇ ਲਿੰਕ ਹੈਗੇ।
ਵਾਹ ਜੀ ਵਾਹ, ਕੀ ਬਾਤ!
ਮੈਨੂੰ ਕਹਿੰਦਾ, ਅਗਰ ਯਾਰ ਉਹ ਹੀਰਾ ਤੁਸੀਂ ਸਾਨੂੰ ਬੰਬੇ ਭੇਜ ਦਿਓ ਨਾ, ਤੇ ਅਸੀਂ ਜਿਹੜੀਆਂ ਪਿਕਚਰਾਂ ਦੇ ਵਿੱਚ ਸਾਡੇ ਨਿਖਾਰ ਆ ਜੇ।
ਵਾਹ ਜੀ ਵਾਹ! ਵਾਹ ਜੀ।
ਜਿਹੜੀ ਪਿਕਚਰ ਸਾਡੀ ਮਤਲਬ 100 ਕਰੋੜ ਕਮਾਉਂਦੀ ਹੈ, ਉਹ 200 ਕਰੋੜ ਰੁਪਈਆ ਕਮਾਵੇ, ਅਗਰ ਇਹ ਹਾਜ਼ਰ ਹੁੰਦੇ ਆ ਤਾਂ।
ਤਾੜੀ ਮਾਰ ਦਿਓ ਜੀ।
ਤੇ ਮੈਂ ਬੜਾ ਮਤਲਬ ਆਪਣੇ ਆਪ ਨੂੰ ਭਾਗਿਆਵਾਨ ਗਿਣਦਾ ਹੈਗਾ, ਲੈ ਵੀ ਸਾਡੇ ਕੰਸਰਨ ਦੇ ਵਿੱਚ ਹੈ, ਸਾਡੇ ਲਿੰਕ ਦੇ ਵਿੱਚ ਹੈ। ਮੈਂ ਬੇਨਤੀ ਕਰੂੰਗਾ, ਇਹ ਮਤਲਬ ਉਹਨਾਂ ਦੀ ਜਿਹੜੀ ਹੈ ਇੱਕ ਪੁਕਾਰ ਹੈ, ਸਵੀਕਾਰ ਕਰਨ, ਸਵੀਕਾਰ ਕਰਕੇ ਬੰਬੇ ਜ਼ਰੂਰ ਚੱਕਰ ਲਾ ਕੇ ਆਉਣ। ਸੈਕੰਡਲੀ, ਵਿਸ਼ਵਕਰਮਾ ਡੇ ਦੀਆਂ ਮਤਲਬ ਬਹੁਤ ਮੁਬਾਰਕਾਂ, ਬੰਦੀ ਛੋੜ ਦੀਆਂ ਮੁਬਾਰਕਾਂ। ਗੱਲਾਂ ਕਰਨ ਨੂੰ ਤਾਂ ਬਹੁਤ ਹੈਗੀਆਂ, ਪਰ ਮੈਂ ਜ਼ਿਆਦਾ ਗੱਲਾਂ ਨਹੀਂ ਕਰਨੀਆਂ। ਇਸ ਕਰਕੇ ਮੈਂ ਮਤਲਬ ਵਧਾਈਆਂ ਦਿੰਦਾ, ਇਹਨਾਂ ਦੇ ਪਰਿਵਾਰ ਨੂੰ ਵਧਾਈਆਂ, ਇਹਨਾਂ ਦੇ ਘਰਦਿਆਂ ਨੂੰ ਵਧਾਈਆਂ, ਰਾਜੇ ਸ਼ਰਮੇ ਨੂੰ ਵਧਾਈਆਂ। ਪਰਿਵਾਰ ਇਹਨਾਂ ਦਾ ਮਤਲਬ ਜਿਵੇਂ ਕਹਿੰਦੇ ਵੱਧਦਾ ਰਹੇ, ਫੁੱਲਦਾ ਰਹੇ। ਤੇ ਇਹ ਸਾਡਾ ਬੂਟਾ ਲਾਇਆ, ਇਹਦੀ ਜਿਹੜੀ ਛਾਂ ਹੈ ਨਾ, ਅਸੀਂ ਸਾਡੇ ਬੱਚਿਆਂ ਨੇ ਲੈਣੀ। ਕੰਡਾ ਜੀ, ਬੂਟਾ ਸਾਡਾ ਲੱਗਿਆ, ਛਾਂ ਸਾਡੇ ਬੱਚੇ ਲੈਣਗੇ ਜੀ। ਬੜੀ ਮਿਹਰਬਾਨੀ ਜੀ, ਸ਼ੁਕਰੀਆ। ਐਜ਼ ਏ ਪ੍ਰਚਾਰ ਸਕੱਤਰ ਬਿੱਟਾ ਨਰੂਲਾ, ਆਮ ਪਾਰਟੀ, ਮਿਹਰਬਾਨੀ, thank you so much.
ਇਹ ਸਨ ਬਿੱਟਾ ਨਰੂਲਾ ਜੀ, ਉਹਨਾਂ ਨੇ ਬਹੁਤ ਸ਼ੁਭਕਾਮਨਾਵਾਂ ਦਿੱਤੀਆਂ ਨੇ ਲੋਕਾਂ ਨੂੰ, ਰਾਜਾ ਸ਼ਰਮਾ ਪੱਤਰਕਾਰ ਜੀ ਨੂੰ ਤੇ ਵਧਾਈਆਂ ਵੀ ਦਿੱਤੀਆਂ।